ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵੇਰ ਦੇ ਸਾਡੇ ਸਾਢੇ ਦਸ ਹੋ ਗਏ ਆ ਅਤੇ ਸਾਡੀ ਨਾ ਮੋਟਰ ਖਰਾਬ ਹੋ ਗਈ ਸੀ ਰਾਤ ਦੀ, ਅਤੇ ਹੁਣ ਭਾਜੀ ਹੁਣ ਆਇਆ ਠੀਕ ਕਰਨ।
ਰਾਤੀ ਤਾਂ ਕੋਈ ਆਇਆ ਹੀ ਨਹੀਂ ਗਿਆ।
ਰਾਤੀ ਅਸੀਂ ਪਾਣੀ ਤੋਂ ਬੜਾ ਪਰੇਸ਼ਾਨ ਰਹੇ ਅਤੇ ਫਿਰ ਸ਼ੈਂਪੂ ਹੁਣਾਂ ਦੇ ਜਾ ਕੇ ਆਪਾਂ ਬਾਲਟੀਆਂ ਭਰ ਕੇ ਲਿਆਂਦੀਆਂ ਅਤੇ ਰਾਤੀ ਸਾਰਿਆ। ਅਤੇ ਰਾਤੀ ਵੀ ਵੈਸੇ ਬਬਲੂ ਭਾਜੀ ਆ ਗਏ ਸੀਗੇ, ਪਰ ਉਹ ਫਿਰ ਗੱਲ ਨਹੀਂ ਬਣੀ ਕਿਉਂਕਿ ਉਹ ਸਵੇਰੇ ਮੋਟਰ ਦੇਖਣੀ ਪੈਣੀ ਸੀ ਨਾ ਕੱਢ ਕੇ ਬਾਹਰ, ਇਸ ਕਰਕੇ ਫਿਰ ਸਵੇਰੇ ਆਏ ਇਹ। ਹੁਣ ਮੋਟਰ ਨੂੰ ਬਾਹਰ ਕੱਢਾਂਗੇ ਅਤੇ ਫਿਰ ਦੇਖਦੇ ਹਾਂ। ਉੱਦਾਂ ਤਾਂ ਕਹਿੰਦੇ ਸ਼ੋਰਟ ਹੋ ਗਈ ਆ, ਚਾਂਸ ਜ਼ਿਆਦਾ ਕਿ ਸ਼ੋਰਟ ਹੋ ਗਈ ਹੋਣੀ ਆ। ਜੇ ਸ਼ੋਰਟ ਹੋਈ ਫਿਰ ਦੇਖਦੇ ਹਾਂ ਕੀ ਹੱਲ ਹੁੰਦਾ ਨਾ।
ਪਾਣੀ ਫਿਰ ਟੈਂਕਰ 'ਚ ਭਰਿਆ?
ਉੱਥੋਂ ਲੈ ਕੇ ਆਇਆ ਬਾਲਟੀਆਂ ਤੋਂ ਗੰਢ ਤੋਂ। ਰਾਤੀ ਕੋਟ ਪੈਂਟ ਪਾ ਕੇ ਤੇ ਬਾਲਟੀਆਂ ਢੋ।
ਕਹਿੰਦੇ ਨੇ ਕਿ ਵੀਰੇ ਕੰਮ ਬੜਾ ਜ਼ੋਰਾਂ 'ਤੇ ਚੱਲ ਰਿਹਾ, ਦੋ ਦੋ ਰੈਂਚ ਪਾ ਕੇ ਅਤੇ ਦੋ ਦੋ ਮਿਸਤਰੀ ਲਾ ਕੇ ਖੋਲ੍ਹਣ ਦੇ ਨੇ, ਪਰ ਗੱਲ ਨਹੀਂ ਬਣਦੀ।
ਆ ਵੀ ਚੱਪਲਾਂ ਪਾ ਕੇ ਆਓ, ਟੋਪੀ ਲਾ ਕੇ ਆਓ ਸਿਰ ਤੇ। ਚੱਪਲਾਂ ਪਾਓ, ਟੋਪੀ ਲਾ ਕੇ ਆਓ ਸਿਰ ਤੇ।
ਲਾਤੋਂ ਕੇ ਭੂਤ ਪੈਰੋਂ ਸੇ ਮਾਨਤੇ ਹੈਂ। ਲਓ ਜੀ, ਭਾਜੀ ਹੁਣੇ ਕਾਮਯਾਬ ਹੋ ਗਏ, ਭਾਜੀ ਹੁਣਾਂ ਨੇ ਖੋਲ੍ਹ ਸਟਿਆ ਹੁਣ ਅਤੇ ਹੁਣ ਮੋਟਰ ਬਾਹਰ ਕੱਢਾਂਗੇ।
ਜ਼ੋਰ ਲਾਓ।
ਪਾਣੀ ਥੋੜਾ ਸੀਗਾ ਇੰਨਾ। ਰੁਕ ਜਾ, ਹੱਥ ਆ ਜਾਣਾ। ਮੇਰੇ ਹਿਸਾਬ ਨਾਲ ਥੱਲੇ ਫਸੀ ਆ। ਭਾਈ ਆ ਜਾ ਇੱਧਰ।
ਹੂੰ। ਜਾ ਯਾਰ ਭਾਜੀ।
ਮੋਟਰ ਦੇ ਨਾਲ ਨਾਲ ਐਨਾਕੋਂਡਾ ਵੀ ਕੱਢਿਆ ਨਾਲ ਇਹਨਾਂ ਨੇ, ਐਡਾ ਵੱਡਾ ਪੈਪ, ਅਤੇ ਤੀਹ ਫੁੱਟ ਥੱਲੇ ਸੀਗਾ ਇਹ ਨਾ। ਚਲੋ ਦੇਖਦੇ ਹੁਣ।
ਹੁਣ ਤੁਹਾਡੇ ਕੱਪੜੇ ਗੰਦੇ ਹੋਣ ਦੇ ਆ।
ਰੁਕ ਜਾ, ਰੁਕ ਜਾ, ਹਲੇ ਨਹੀਂ ਟਰੈਕਟਰ ਲੰਘ ਰਿਹਾ।
ਕਿਤਨੇ ਹੈ?
ਚੱਲ ਹੁਣ ਤੇਰਾ।
ਐਮਸੀ ਸਟੈਂਡ ਕਿੱਥੇ? ਹੂੰ।
ਲਓ ਵੀ ਮਿੱਤਰੋ, ਮੋਟਰ ਸ਼ਾਰਟ ਹੋ ਗਈ ਆ, ਐਮ ਸੀ ਡਿੱਗੀ ਜਾਂਦਾ ਬਾਰ-ਬਾਰ। ਅਤੇ ਹੁਣ ਡਿਸਾਈਡ ਕਰਦੇ ਹਾਂ ਕਿ ਆਪਾਂ ਅਗਾਂਹ ਇਹ ਮੋਟਰ ਦਾ ਕਰਦੇ ਹਾਂ ਕੰਮ ਹੈ ਨਾ, ਦੇਖਦੇ ਕੀ ਬਣਦਾ।
ਕਿੰਨਾ ਕੁ ਟਾਈਮ ਲੱਗੂ ਬਣਦਾ?
ਡੈਡੀ ਹੁਣੇ ਕਹਿੰਦੇ ਨਵੀਂ ਮੋਟਰ ਪਵਾ ਲੈਂਦੇ ਹੁਣ ਆਪਾਂ
ਸੋਲਾਂ ਹਜ਼ਾਰ ਦੀ ਪੈਣੀ
ਕਿਹੜੀ ਆ?
ਨਾ, ਹੁਣ ਡਿਸਾਈਡ ਕਰਨ ਦੇ ਹੁਣ।
ਆਹ ਦੂਜੀ ਲੈਣੀ ਉਹਦੀ ਰੂਨਾ ਦੀ।
ਬਰੂਨਾ ਦੀ।
ਹਾਂ।
ਬਰੂਨਾ ਦੀ ਇਹਦੇ ਥੱਲੇ ਕਿਹੜੀ?
ਹਾਂਜੀ। ਲੋਕਲ ਹੈਗੀ ਛੇ ਕੁ ਹਜ਼ਾਰ ਦੀ ਮਿਲ ਜਾਂਦੀ, ਆਪਣੇ ਬਟਾਲੇ ਦੀ ਬਣੀ ਹੋਈ ਹੈ, ਉਹ ਬਹੁਤ ਚੱਲਦੀਆਂ ਉਹ ਵੀ। ਕੰਪਲੇਂਟ ਹੈ ਨਹੀਂ ਉਹਨਾਂ ਦੀ, ਉਹ ਜ਼ਿਆਦਾਤਰ ਉਹ ਚੱਲਦੀਆਂ ਕਿਉਂਕਿ ਇਹ ਸੜ ਜਾਂਦੀਆਂ ਹੁਣ ਲੱਗ।
ਤੇ ਤੇ ਦਸੂਹੇ ਤੇ ਦਸੂਹੇ ਤੇ ਜਲੰਧਰ 'ਚ ਕਿੰਨਾ ਫਰਕ ਆ?
ਹੈਂ?
ਦਸੂਹੇ ਤੇ ਜਲੰਧਰ 'ਚ ਕਿੰਨਾ ਫਰਕ ਆ?
ਇੱਦਾਂ ਨਾ ਇੱਥੇ ਜੇ ਲਓਗੇ ਤਾਂ ਜਿੱਦਾਂ ਮੰਨ ਲਓ ਚੇਂਜ ਕਰਾਉਣੀ ਹੋਵੇ, ਬੰਦਾ ਨੱਠ ਕੇ ਕਰਾ ਦਿੰਦਾ। ਜੇ ਹੁਣ ਮੰਨ ਲਓ ਪਾਉਣੀ ਹੈ ਨਾ ਜਿੱਲੇ ਕਈ ਵਾਰ,
ਹੂੰ।
ਹਾਂ, ਖਰਾਬ ਹੋ ਗਈ ਤੁਹਾਨੂੰ ਖੋਲ ਕੇ ਦਾਂਗੇ, ਤੁਸੀਂ ਜਲੰਧਰ ਲੈ ਕੇ ਜਾਓ, ਉਨੇ ਕੁ ਦਾ ਫਰਕ ਪੈਂਦਾ, ਹਜ਼ਾਰ ਖੰਡ ਦਾ ਫਰਕ ਹੋਣਾ ਜੀ।
ਫੇਰ ਤੁਸੀਂ ਜਲੰਧਰ ਜਾਓਗੇ। ਕੰਪਨੀ ਦੀ ਪਵਾਉਣੀ ਤਾਂ ਮਹਿੰਗੀ ਪੈਣੀ ਹੈ।
ਹਾਂ, ਕੰਪਨੀ ਮਹਿੰਗੀ ਹੈ।
ਕਿੰਨੀ ਕੁ?
ਉਹ ਤੁਹਾਡੀ ਬਾਰਾਂ ਬਾਰਾਂ ਹਜ਼ਾਰ ਤੋਂ ਸਟਾਰਟ ਹੋ ਜਾਣੀ ਭਾਜੀ।
ਸੱਤ ਛੇ ਸੱਤ ਹਜ਼ਾਰ, ਬਾਰਾਂ ਹਜ਼ਾਰ ਤੋਂ
ਹੂੰ।
ਇਹ ਜਦੋਂ ਪਾਈ ਉਦੋਂ ਸੱਤ ਹਜ਼ਾਰ ਦੀ ਪਈ ਬਰੂਨਾ, ਬਰੂਨਾ ਦੀ ਹੈ ਨਾ?
ਮਤਲਬ।
ਹਾਂ,
ਹੁਣ ਰੇਟ ਚੜ੍ਹ ਗਏ ਆ ਨਾ, ਹੁਣ
ਬਰੂਨਾ
ਹੈਂ?
ਰੇਟ ਮਹਿੰਗੇ ਹੋ ਗਏ ਨਾ ਹੁਣ।
ਹੁਣ ਬਰੂਨਾ ਦਾ ਪੁੱਛ ਕੇ ਦੇਖਿਓ ਰੇਟ ਦਸ ਹਜ਼ਾਰ ਤੋਂ ਉੱਤੇ ਹੋਣਾ।
ਦਸ ਬਾਰਾਂ ਹਜ਼ਾਰ ਤੋਂ ਲੱਗ ਜਾਣਾ। ਪੰਜ ਸੌ ਰੁਪਏ ਵੀ ਕੱਟ ਦੇ
ਸਿਰਫ।
ਜੇ ਇਹਨੂੰ ਬਣਾਉਣਾ, ਇਹਨੂੰ ਬਣਾ ਲਓ, ਪਰ ਇਹ ਆ ਕਿ ਅਸੀਂ ਪਾ ਕੇ ਦੇ ਦੇਣੀ ਚਲਾ ਕੇ, ਗਰੰਟੀ ਨਹੀਂ ਹੋਣੀ।
ਤੇ ਬੰਨਣ ਦੇ ਕਿੰਨੇ ਲੱਗਣੇ?
ਬੰਨਣ ਦੇ ਤੁਹਾਡੇ ਲੱਗ ਜਾਣਾ ਪੱਚੀ ਕੁ ਸੌ।
ਪਰ ਸਿਆਪਾ ਉਹੀ ਆ ਨਾ, ਬਾਅਦ 'ਚ ਫਿਰ ਦੇਖਦੇ ਰਵਾਂਗੇ, ਫਿਰ ਖਰਾਬ ਹੋ ਗਈ।
ਬਾਅਦ ਚ ਫੇਰ ਭਾਜੀ ਪੰਗਾ ਪੈ ਜਾਂਦਾ ਜੀ।
ਇਹਦਾ ਪੰਪ ਵੀ ਰਿਪੇਅਰ ਹੋਣਾ ਨਾ ਫਿਰ, ਇੱਕ ਚੀਜ਼ ਨਹੀਂ ਹੋਣੀ, ਮੋਟਰ ਵੀ ਵੱਜਣੀ ਹੈ, ਪੰਪ ਵੀ ਰਿਪੇਅਰ ਹੋਣਾ। ਉਹੀ ਪੈਂਤੀ ਕੁ ਸੌ ਰੁਪਈਆ ਖਰਚਾ ਹੈ।
ਚਲੋ ਖੋਲੋ ਤਾਂ ਸਹੀ ਤੁਸੀਂ। ਸੌ ਤੋਂ ਤਾਂ ਥੋੜ੍ਹਾ ਠੀਕ ਹੋਣੀ, ਪੂਰੀ ਨਵ- ਨਵੀਂ ਬੰਨਣੀ ਪੈਣੀ ਹੈ।
ਆਹੋ।
ਤੇ ਕਹਿੰਦੇ ਵੀ ਜਿਹੜੀ ਲੋਕਲ ਉਹ ਹੈਗੀ ਛੇ ਹਜ਼ਾਰ ਦੀ।
ਹੂੰ, ਉਹ ਕੀ ਕਰਨੀ ਆ ਫੇਰ, ਉਹੀ ਪੰਗਾ ਰਹੂਗਾ।
ਤੇ
ਗੱਲ ਤਾਂ ਸੁਣ ਲਾ, ਲੋਕਲ 'ਚ ਕਹਿੰਦੇ ਛੇ ਹਜ਼ਾਰ ਦੀ, ਪਰ ਉਹਦੀ ਗਰੰਟੀ ਆ ਸਾਲ ਦੀ, ਅਤੇ ਜਿਹੜੀ ਮਹਿੰਗੀ ਕਹਿੰਦਾ ਉਹਦਾ ਗਰੰਟੀ ਹੈ ਨਹੀਂ ਗੀ।
ਹਾਂ। ਇਹ ਇਹ ਗਰੰਟੀ ਸੀਗੀ ਡੈਡ ਜੀ?
ਗਰੰਟੀ ਨੂੰ ਕਰਨਾ ਇਹ ਦੋ ਹਜ਼ਾਰ।
ਇਹ ਗਰੰਟੀ ਸਾਲ ਦੀ ਤੇ ਇਹ ਤੇ ਦੋ ਹਜ਼ਾਰ ਪੰਜ ਦੀ ਲੱਗੀ ਹੈ, ਵੀਹ ਸਾਲ ਹੋ ਗਏ ਉਹਨੂੰ ਲੱਗੀ ਨੂੰ।
ਪੰਜ ਦੀ ਪਾਈ ਹੋਈ ਆ।
ਮੈਂ ਕਹਿੰਦਾ ਨਵੀਂ ਪਵਾ ਲੈਂਦਾ, ਉੱਦਾਂ ਵੀ ਮੋਟਰ ਦਾ ਬਹੁਤ ਹਾਲ ਹੈ। ਕਹਿੰਦਾ ਭਾਅ ਜੀ ਇਹਨੂੰ ਇੱਕ ਚੀਜ਼ ਖੁੱਲ੍ਹ ਗਈ ਤਾਂ ਸਾਰੀਆਂ ਚੀਜ਼ਾਂ ਖੋਲ੍ਹਣੀਆਂ ਪੈਣੀਆਂ ਇਹਦੀਆਂ।
ਹਾਂ, ਉਹੀ ਤਾਂ ਗੱਲ ਹੈਗੀ ਆ।
ਕਹਿੰਦੇ ਉਨੇ ਪੈਸੇ ਤੁਹਾਡੇ ਉੱਤੇ ਲੱਗ ਜਾਣੇ।
ਹੂੰ।
ਇਹਨੂੰ ਪੰਜ ਨਵੀਂ ਪਵਾ ਲਓ।
ਚੱਲ ਤੂੰ ਪਵਾ ਲਓ ਫੇਰ ਕੱਲ।
ਇੱਦਾਂ ਕਰਦੇ ਆ ਵੀ ਇਹਨੂੰ ਰੱਖ ਲੈਂਦੇ ਘਰੇ, ਫਿਰ ਮੈਂ ਪੁੱਛ ਕੇ ਆਊਂ ਉੱਥੇ ਵੇਚਣਾ।
ਉਹ ਬਸ ਕਰ, ਘਰੇ ਨਿੱਕਿਆ ਤੇ ਰੱਖਣੀ ਆ, ਬਸ ਕਰੋ, ਐਵੇਂ ਕਬਾੜ ਜਮਾ ਕਰਦੇ ਰਹਿੰਦੀ ਆ। ਪੁੱਛਣੀ ਨੀ ਕੋਈ, ਤੁਸੀਂ ਪੁੱਛਣੀ ਨੀ, ਇਹ ਕੋਠਾ ਭਰ ਰੱਖਦੇ ਆ, ਖੁੰਝੇ ਭਰ ਰੱਖਦੇ। ਪੋਟੀ ਕਰਿਆ ਤੂੰ?
ਆਪਣੇ ਲੋਕਲ ਆਪਣੇ ਇੱਥੇ
ਇੱਕ ਵਾਰੀ ਰਿਪੇਅਰ ਵੀ ਕਰਾ ਲਈ ਆ ਅਸੀਂ, ਇੱਕ
ਚਲੋ ਯਾਰ, ਪਾ ਦਿਓ ਤੁਸੀਂ
ਲੋਕਲ ਬਣਦੀ ਆ ਪ੍ਰਕਾਸ਼
ਵਾਰੀ ਰਿਪੇਅਰ
ਪ੍ਰਕਾਸ਼ ਦੀ ਪਾ ਦਿਓ।
ਮੋਟਰ।
ਵੀ ਕਰਾ ਲਈ ਆ,
ਹਾਂ,
ਚਲੋ ਪਾ ਦਿਓ
ਏਦਾਂ ਹੀ ਹੋਇਆ।
ਲੋਕਲ ਬਣਦੀ ਆ, ਫਿਰ ਕੰਪਨੀ 'ਚ ਭੇਜ ਦਿੰਦੇ ਨੇ।
ਪ੍ਰਕਾਸ਼ ਦੀ, ਪ੍ਰਕਾਸ਼ ਦੀ ਪਾ ਦਿਓ।
ਪ੍ਰਕਾਸ਼ ਦੀ ਬਣਾਓਗੇ ਤੇ ਉਹ ਬੰਦਾ ਇੱਥੋਂ ਤੁਹਾਨੂੰ ਚੇਂਜ ਵੀ ਕਰ ਦੇਗਾ। ਜਿੱਦਾਂ ਆਪਾਂ ਕੰਪਨੀ ਦੀ ਲਈ ਮੋਟਰ, ਉਹਨੇ ਕਹਿਣਾ ਕੰਪਨੀ 'ਚ ਹੀ ਜਾਣੀ ਹੈ ਤੇ ਫਿਰ ਤੁਹਾਨੂੰ ਮਿਲਣੀ ਹੈ।
ਕਈ ਰਿਪੇਅਰ ਕਰਕੇ ਦਿੰਦੇ ਨਾ, ਇਹਨੇ ਮੋਟਰ ਤੋਂ ਮੋਟਰ ਦੇ ਦੇਣੀ।
ਉਹਨੇ ਨਵੀਂ ਮੋਟਰ ਦੇ ਬਦਲੇ ਮੋਟਰ ਦੇ ਦੇਣੀ ਹੈ।
ਗਰੰਟੀ ਵਾਲੀ।
ਹਾਂਜੀ,
ਹਾਂਜੀ।
ਹਾਂ, ਮੋਟਰ ਮੋਟਰ ਮਿਲ ਜਾਣੀ।
ਕਿਉਂਕਿ ਉਹ ਆਪਣੇ ਇੱਥੇ ਬਟਾਲੇ ਬਣਦੀ ਆ।
ਜਿਹੜੇ ਮਿਸਤਰੀ ਸੀ ਨਾ, ਉਹ ਤਾਂ ਚੱਲ ਗਏ ਆ ਮੋਟਰ ਲੈਣ, ਤੇ ਆ ਹੁਣ ਟੈਕਨੀਕਲ ਟੈਕਨੀਕਲ ਮਿਸਤਰੀ ਸੱਦੇ ਨੇ
ਇਹ ਭੈਣ ਚੋ ਜਾਨ।
ਮੈਨੂੰ ਤਾਂ ਏਦਾਂ ਲੱਗਦੀ ਆ
ਕੰਪਨੀ ਵਿੱਚੋਂ। ਆਹ ਦੇਖੋ।
ਡੈਡੀ ਜੀ, ਪਿੱਛੋਂ ਠੀਕ ਹੀ ਨਾ ਹੋਵੇ ਕਿਤੇ ਇਹ।
ਕੋਈ ਨਹੀਂ, ਆਹੀ ਫਿਰ ਲੱਗੇ ਵਿੱਚ
ਡੈਡੀ ਨੇ ਇੱਦਾਂ ਰੱਖ ਲੈਣੀ।
ਰੱਖ ਲੈਣੇ, ਠੀਕ ਕਰਾ ਕੇ ਬਾਅਦ।
ਤੇ ਤੁਸੀਂ ਅੱਜ ਕਿੱਦਾਂ, ਅੱਜ ਲੇਟ ਹੋ ਗਏ?
ਲੇਟ ਥੋੜੀ ਥੋੜੀ ਆ, ਦਸ ਵੱਜ ਗਏ ਆ ਤੱਕ, ਸਾਢੇ ਨੌ ਹੱਦ ਤੱਕ
ਰਾਤ ਵਿਆਹ ਦੇ ਦੇ ਕੇ ਹੱਥ ਖਾਲੀ ਕਾਲੇ ਕਰੀ ਜਾਂਦੇ ਯਾਰ।
ਧੋਣ।
ਮੈਨੂੰ ਕਹਿੰਦੇ ਰਹੇ, ਆਹ ਦੇਖੋ, ਮੈਨੂੰ ਕਹਿੰਦੇ ਕਿ ਕ- ਗੰਦਾ ਕ- ਨਾ ਕੱਪ ਨਵਾਂ ਕੱਪੜਾ ਲਾ ਲਾ ਨਾ ਲਵੀਂ ਤਾਂ ਆਪ ਲੈ ਕੇ ਤੇ ਆਹ ਗੰਦਾ ਕੱਪੜਾ ਇੱਥੇ ਟੰਗਿਆ। ਹੱਦ ਹੋ ਗਈ ਆ।
ਮੈਂ ਹੱਥ ਹੀ ਪੂੰਝੇ, ਮੈਂ ਕਿਹੜੇ ਮਸ਼ੀਨ ਤੋਂ ਤਾਂ ਮਸ਼ੀਨ ਤੋਂ
ਮੈਂ ਰਾਤ ਮੋਟਰ ਤੇ ਨਹੀਂ ਚੱਲੀ ਆ ਕੱਲ ਮੈਂ ਠੰਡੇ ਪਾਣੀ ਨਹਾਤਾ ਤਾਈਓ ਮੈਂ ਕਹਾਂ।
ਨਹੀਂ ਚੱਲੀ, ਨਹੀਂ ਚੱਲੀ। ਬਾਕੀ ਚੱਲੀ, ਗੀਜ਼ਰ ਤਾਂ ਹੀ ਨਹੀਂ ਪਾਣੀ ਆਉਂਦਿਆ ਸੀ।
ਹੂੰ, ਤਾਈਓ ਮੈਂ ਕਹਿੰਦੀ ਸੀ ਯਾਰ ਪਾਣੀ ਕਿਉਂ ਇੰਨਾ ਠੰਡਾ, ਮੇਰੇ ਤਾਂ ਲੱਗ ਆ ਗਿਆ।
ਨਹੀਂ ਯਾਰ, ਉਹ ਕੱਲ ਤਾਂ ਭਰਿਆ ਤਾਂ ਸੀਗਾ ਪਾਣੀ, ਫਿਰ ਮੈਂ ਸਾਰੇ ਉਹ ਹਵਾ ਕੱਢੀ, ਫੇਰ ਜਾ ਕੇ ਗੀਜ਼ਰ ਚਲਿਆ।
ਤੇ ਫੇਰ ਪਾਣੀ ਮੈਂ ਜਦੋਂ ਨਹਾਤੀ ਸਿਰ ਮਹਿੰਦੀ ਵਾਲਾ, ਉਦੋਂ ਤਾਂ ਮੋਟਰ ਚੱਲੀ। ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ।
ਤਾਂ ਤੁਸੀਂ ਇਹ ਹੈ ਨਾ, ਉਹ ਬੰਦ ਕਰਕੇ ਇੱਥੋਂ ਪਿੱਛੋਂ ਸੁੱਚ ਵੀ ਨਹੀਂ ਬੰਦ ਕਰਦੇ ਨਾ।
ਤਾਂ ਅੱਜ ਜਿਹੜੇ ਆ ਟਾਈਮ ਉਹ ਹੋ ਗਏ ਆ ਸਾਢੇ ਦਸ, ਤਾਂ ਮੈਂ ਹੈਗੀ ਹੁਣ ਉੱਠੀ ਤੇ ਸਾਡੀ ਕੱਲ੍ਹ ਦੀ ਮੋਟਰ ਰਾਤ ਦੀ ਖਰਾਬ ਹੋਈ ਪਈ ਆ।
ਆ ਹੁਣ ਆਹ ਸਾਰੀਆਂ ਲਾਈਟਾਂ ਜਗਣ ਲੱਗੀਆਂ।
ਪਤਾ ਨਹੀਂ ਕੱਲ੍ਹ ਦੀ ਹੋਈ ਹੈ ਜਾਂ ਰਾਤ ਦੀ ਹੋਈ ਹੈ, ਮੈਨੂੰ ਪਤਾ ਨਹੀਂ ਹੈਗਾ। ਚੱਲਦੀ ਨਹੀਂ ਪਈ ਆ, ਪਾਣੀ ਦੀ ਇੱਕ ਬੂੰਦ ਨਹੀਂ ਹੈਗੀ। ਸਾਰੇ ਪਾਣੀ ਸਰਬਜੀਤ ਕੇ ਭਰ ਕੇ ਲਿਆਂਦਾ ਬਾਲਟੀਆਂ ਨੂੰ ਵਾਸ਼ਰੂਮ ਜਾਣ ਵਾਸਤੇ,
ਹਾਂ, ਉਹ ਰਾਤ ਦੀ ਵੀਡੀਓ ਸੀਗੀ, ਉਹ ਮੈਂ ਨਾਲ ਜੋੜ ਦੂੰਗਾ, ਤੁਸੀਂ ਦੇਖ ਲਿਓ।
ਉਹ ਜੀ ਕਹਿੰਦੇ ਵਿਆਹ ਤੋਂ ਆ ਕੇ ਇੱਕ ਬਿਪਤਾ ਪੈ ਗਈ ਆ, ਮੋਟਰ ਸੜ ਗਈ ਆ।
ਪਾਣੀ ਢੋਂਦਾ ਆ।
ਸੜੀ ਨਹੀਂ, ਪਤਾ ਨਹੀਂ ਸੜੀ ਆ ਜਾਂ ਕੀ ਹੋਇਆ, ਲੋਡ ਘਟਿਆ ਵਧਿਆ।
ਆਪਾਂ ਤਾਂ ਆਪਾਂ ਤਾਂ ਬਲੌਗ ਦੀ ਸਮਾਪਤੀ ਕਰਤੀ ਸੀਗੀ। ਬਸ ਆਪਾਂ ਪੈ ਗਿਆ ਹੁਣ ਬਾਲਟੀਆਂ ਭਰਨ ਦਾ ਹੁਣ ਬਾਲਟੀਆਂ ਲੈ ਕੇ ਜਾਣਗੇ।
ਆ ਹੁਣ ਪਾਣੀ ਦੀ ਬਾਲਟੀ,
ਨਹੀਂ ਨਹੀਂ, ਇਹਨੂੰ ਲੈ ਜਾਓ, ਆਹ ਸਮਾਨ ਤਾਂ ਫੜਿਆ ਮੈਂ ਹਿੱਟਰ ਕੋ ਉੱਥੇ ਬਾੜ ਦਿਓ ਸਵੇਰੇ ਝੋਨੇ ਉੱਥੇ ਲਾਇਓਗੇ।
ਕੋਟ ਪੈਂਟ ਵੀ ਨਹੀਂ ਲਾਇਆ ਪਾਣੀ ਨੇ। ਅਭੀ ਕਹਿੰਦਾ ਅਭੀ ਕਹਿੰਦਾ ਮੈਂ ਟਾਇਲਟ ਜਾਣਾ, ਟਾਇਲਟ ਜਾਣਾ, ਤਾਂ ਕਰਕੇ ਜਲਦੀ ਜਲਦੀ ਪਾਣੀ ਪ੍ਰੈਸ਼ਰ ਪੈ ਗਿਆ ਅਭੀ ਦਾ।
ਤੇ ਕਿੱਦਾਂ ਬਾਲਟੀਆਂ ਢੋਂਦੇ ਸੀਗੇ।
ਕਿਉਂਕਿ ਆਪਾਂ ਕਿਹਾ ਸਵੇਰੇ ਸਵੇਰੇ ਬੱਚਿਆਂ ਵਾਲਾ ਘਰ ਹੈਗਾ, ਲੋੜ ਪੈ ਜਾਂਦੀ ਪਾਣੀ ਦੀ, ਕਿੰਨੀ ਲੋੜ ਹੁੰਦੀ ਹੈ ਨਾ। ਪਾਣੀ ਤੋਂ ਬਗੈਰ ਤਾਂ ਹੈ ਹੀ ਨਹੀਂ ਜ਼ਿੰਦਗੀ, ਕੁਛ ਨਹੀਂ ਹੈਗੀ ਆ। ਲੈ ਪਾਣੀ ਹੋਇਆ, ਬਿਜਲੀ ਹੋਇਆ। ਤਾਂ ਹੁਣ ਮਿਸਤਰੀ ਭਾਜੀ ਜਿਹੜਾ ਰਾਤੀ ਆਇਆ ਸੀਗਾ, ਉਹ ਮੈਂ ਬਣਾਉਣਾ ਸੀਗਾ ਵਲੋਗ, ਵੀਡੀਓ ਜਿੱਦਾਂ ਬਣਾਉਣ ਲੱਗੀ ਉਹ ਕੀ ਉਹਦਾ ਨਾਂ, ਹਨੇਰਾ ਬੜਾ ਹੋਇਆ ਪਿਆ ਸੀਗਾ, ਬਣੀ ਨਹੀਂ ਵੀਡੀਓ, ਉਹ ਮੈਂ ਰਹਿਣ ਦਿੱਤੀ ਆ। ਹੁਣ ਫਿਰ ਭਾਜੀ ਹੁਣੀ ਆਏ ਆ ਤੇ ਉਹਨਾਂ ਮੋਟਰ ਮਾਟਰ ਕੱਢੀ ਆ। ਤੇ ਪਹਿਲਾਂ ਅਸੀਂ ਸੋਚਿਆ ਸੀ ਕਿ ਬਿਜਲੀ ਦੀਆਂ ਕੋਈ ਤਾਰਾਂ ਤੂਰਾਂ ਦੀ ਸਪਲਾਈ ਦੇ ਵਿੱਚ ਕੋਈ ਪ੍ਰੋਬਲਮ ਆਈ ਹੈ ਨਾ।
ਸਾਰੇ ਬੋਰਡ ਖੋਲ੍ਹੇ ਆ ਵੀ ਬੋਰਡ ਖੋਲ੍ਹਿਆ, ਉਹ ਪਰੇ ਵੀ ਬੋਰਡ ਖੁੱਲ੍ਹਾ ਪਿਆ ਇੱਕ ਇੱਧਰ।
ਸਾਰੇ ਬੋਰਡ ਖੋਲ ਦਿੱਤੇ ਉਹਨੇ।
ਐਮ ਸੀ ਡਿੱਗ ਐਕਸ ਐਮ ਸੀ ਡਿੱਗ ਜਾਂਦਾ ਸੀ, ਐਮ ਸੀ ਡਿੱਗਦਾ ਹੁਣ ਮੋਟਰ ਚੱਲਦੀ ਨਾ, ਸ਼ਾਰਟ ਹੋ ਗਈ ਨਾ ਅੰਦਰੋਂ।
ਘੰਟਾ ਲਾ
ਤੇ ਆਹ ਦੇਖੋ, ਅੰਦਰੋਂ ਕੱਢਿਆ ਪੈਪ ਸਾਰਾ ਉੱਥੇ ਤੱਕ।
ਬਬਲੂ ਭਾਜੀ ਸਾਡਾ ਜਿਹੜਾ ਹੈਗਾ ਇਲੈਕਟ੍ਰੀਸ਼ਨ, ਉਹ ਆ ਜਾਂਦਾ ਰਾਤ ਨੂੰ ਜਦੋਂ ਵੀ ਫੋਨ ਕਰੀਏ ਨਾ। ਤੇ ਕਿੱਦਾਂ ਮੈਡਮ, ਅੱਜ ਫਿਰ ਰੋਟੀ ਪਾਣੀ? ਮੈਨੂੰ ਤਾਂ ਭੁੱਖ ਲੱਗੀ ਹੈ।
ਮੈਂ ਕੀ ਕਰਾਂ, ਰੋਟੀ ਪਾਣੀ ਛੱਡੋ ਪਰਾਂ, ਕੀ ਖਾਣਾ? ਕੱਲ ਦਾ ਵਿਆਹ ਖਾਧਾ, ਉਹ ਢਿੱਡ ਨੂੰ ਪਚਾ ਤਾ ਸਾਡੇ।
ਮੇਰਾ ਤਾਂ ਪਚ ਪੁੱਚ ਗਿਆ।
ਹਾਂ,
ਮੈਂ ਤਾਂ ਪਾਣੀ ਪੀਤਾ ਜ਼ਿਆਦਾ, ਮੈਂ ਤਾਂ ਖਾਧਾ ਪੀਤਾ ਨਹੀਂ ਕੁਛ ਵੀ।
ਮੈਂ ਤਾਂ ਆਪ।
ਲਓ ਜੀ, ਅਸੀਂ ਮੋਟਰ ਨਵੀਂ ਲੈ ਆਂਦੀ ਆ ਅਤੇ ਇਹਨੂੰ ਹੁਣ ਤਾਰਾਂ ਤੂਰਾਂ ਜੋੜ ਕੇ ਇਹਦੀਆਂ ਪੈਪ ਨਾਲ ਬੰਨ੍ਹ ਕੇ ਅਤੇ ਇਹਨੂੰ ਥੱਲੇ ਸੁੱਟਾਂਗੇ ਫਿਰ ਨਾ ਪਾਣੀ 'ਚ। ਚਲੋ ਕਰਨ ਦਿਓ ਭਾਈ ਨੂੰ ਕੰਮ।
ਇਹ ਪਾਣੀ ਪਹਿਲਾਂ ਪਾਈਦਾ ਹੁੰਦਾ।
ਪਾਣੀ ਦੀ ਰਹਿੰਦੀ ਹੈ, ਠੰਡੀ ਰਹਿੰਦੀ।
ਹੂੰ।
ਜਦੋਂ ਚੱਲਣੀ ਨਾ ਇਹ, ਪਾਣੀ ਇਹਦੇ 'ਚ ਰਹਿਣਾ, ਇਹ ਠੰਡੀ ਰਹਿਣੀ। ਜੱਗ ਪੈ ਜਾਂਦਾ ਇਹਦੇ 'ਚ।
ਪ੍ਰਕਾਸ਼, ਇਹ ਉਹਦੇ ਨਾਲ ਛੋਟੀ ਲੱਗਦੀ ਕਿ ਉੱਡੀ ਹੁੰਦੀ ਇਹ ਵੀ ਮਸੂਟਰ ਸਾਰੀਆਂ?
ਉੱਡੀ ਹੁੰਦੀ ਹੈ, ਇਹਦਾ ਹੀ ਫਰਕ ਹੁੰਦਾ ਪੰਪ ਦਾ ਹੀ।
ਅੱਛਾ।
ਉਹ ਜਿਹੜਾ ਗੈਸਕਟ ਜਿਹਾ ਉੱਪਰ, ਇਹ ਪਲਾਸਟਿਕ ਦਾ ਹੈ? ਕਿਹੜਾ ਜੀ?
ਉਹ ਉੱਪਰ ਜਿੱਥੇ ਉਹ ਉਹਦਾ ਲਾਇਆ।
ਨਹੀਂ, ਲੋਹੇ ਦਾ, ਪਲਾਸਟਿਕ ਦਾ ਗੱਲ ਹੀ ਹੋਣਾ।
ਨਹੀਂ ਨਹੀਂ, ਲੋਹੇ ਦਾ ਹੀ ਹੈ। ਉਹ ਦੇਸੀ ਹੁੰਦਾ।
ਇੱਧਰ ਪਏ ਆ।
ਤੇ ਮੁੰਡੇ ਨੂੰ ਦਿੱਤੇ ਗੱਲ ਨਹੀਂ ਤੁਸੀਂ, ਇਹ ਓਰੀਓ ਮੰਗਦਾ।
ਹੂੰ ਕਾਕਾ, ਕੁਰਕੁਰੇ ਨਹੀਂ ਮਿਲਣੇ, ਇੰਨੀ ਗੱਲ ਤਾਂ ਤੂੰ ਭੁੱਲ ਜਾ, ਤੈਨੂੰ ਮੈਂ ਕੁਰਕੁਰੇ ਦਊਂਗੀ। ਹਾਂ, ਤੇਰੀ ਬਹੁਤ ਦੁਕਾਨ ਆ, ਤੂੰ ਉਹਦੇ ਵਿੱਚ ਹਿੱਸਾ ਪਾਇਆ ਆ। ਚੱਲ ਚੱਲ, ਇੱਧਰ ਆ ਜਾ ਹੁਣ।
ਕੁਰਕੁਰੇ ਨੀ ਲੈਣੇ? ਕੁਰਕੁਰੇ ਨੀ ਲੈਣੇ?
ਕੁਰਕੁਰੇ ਕੁਛ ਨਹੀਂ ਮਿਲਣਾ, ਬਿਸਕੁਟ ਲੈਣਾ ਤਾਂ ਆ ਜਾ।
ਓਰੀਓ ਲੈਣਾ ਲੈ ਲੈ। ਤੈਨੂੰ ਪੁੱਤ ਕਹਿਤਾ ਨਹੀਂ ਲੈਣਾ, ਚੱਲ ਨਹੀਂ ਲੈਣਾ। ਚੱਲ ਬਿਸਕੁਟ ਲੈਣਾ ਲੈ ਲੈ।
ਇਹ ਹੁਣ ਉੜਨ ਵਾਲਾ ਸੱਪ ਬਣ ਗਿਆ। ਆਹ ਦੇਖੋ ਕਿੱਦਾਂ ਘੁੰਮ ਘੁੰਮ ਜਾਣਦੇ ਆ। ਇਹ ਕਿੱਦਾਂ ਚੱਲ ਗਿਆ ਕੈਮਰਾ, ਪਤਾ ਨਹੀਂ ਕਿੱਧਰ ਕਿੱਧਰ ਘੁੰਮੀ ਜਾਂਦਾ। ਇਹ ਹੁਣ ਕਰਨ ਦੇ ਆਪਣਾ ਕੰਮ ਭਾਜੀ ਹੁਣੇ, ਫਿਰ ਵਿੱਚ ਬੋਰ ਦੇ ਸੁੱਟਦੇ ਇਹਨੂੰ।
ਜਿੱਥੇ।
ਸਾਡੀ ਮੋਟਰ ਨਵੀਂ ਲਿਆ ਕੇ ਫਿੱਟ ਕਰ ਦਿੱਤੀ ਆ ਭਾਜੀ ਹੁਣੀ, ਤਾਂ ਲੱਗੇ ਹੋਏ ਆ ਵਿੱਚ ਪਾਣ। ਬਾਬਾ ਜੀ ਕਿਰਪਾ ਕਰਨ, ਵਾਜਾ ਪੀਰ ਤੰਗ ਨਾ ਕਰਨ, ਮੁੰਨਾ ਪਾਣੀ ਸਾਡਾ ਕਦੇ ਵੀ ਇੱਦਾਂ ਹੋਵੇ ਜਿੱਦਾਂ ਹੁਣ ਬੜਾ ਔਖਾ ਹੋਇਆ ਟਾਈਮ ਕੱਢਿਆ, ਜਾਣੀ ਕਿ ਆ ਸਵੇਰ ਦਾ ਦੋ ਘੰਟਿਆਂ ਦਾ। ਬਾਬਾ ਜੀ ਕਿਰਪਾ ਕਰਨ, ਖਵਾਜਾ ਪੀਰ ਭਾਈ, ਇਹ ਤੋਂ ਬਗੈਰ ਵੀ ਕੋਈ ਜ਼ਿੰਦਗੀ ਨਹੀਂ ਹੈ, ਪਾਣੀ ਤੋਂ ਬਗੈਰ।
ਪਾਣੀ ਦੇ।
ਉਹ ਪਾਣੀ ਕਰਨਾ
ਆਹੋ।
ਕਰਨਾ ਦੇਖੋ ਮੇਰੇ ਕਿੱਦਾਂ ਲੱਗੂ।
ਆਹੋ, ਪਰਨਾ ਦੱਸ ਦੇ ਮਾੜੇ ਜਿਹੇ। ਅਸੀਂ ਵੀ ਸੁੱਤੇ ਸੀ, ਭਾਜੀ ਹੁਣੀ ਆ ਵੀ ਗਏ। ਹਾਂ, ਠੱਕ ਠੱਕ ਭਾਜੀ ਕੰਨ ਵੀ ਲਾਪੇ ਸਾਡੀ ਬਬਲੂ ਭਾਜੀ।
ਇਹ ਵੀ ਠੱਪ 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 ਮੈਂ ਠੱਪ ਠੱਪ ਕਿੱਥੋਂ ਹੁੰਦੀ ਹੈ। ਆਓ ਵੱਢ ਲਓ।
ਜਿਹੜੇ ਸਾਡੇ ਦੇ ਗਾਹਕ ਵੀ ਆ ਜਾਂਦੇ ਆ। ਚਲੋ। ਇੱਧਰ ਨਾ ਬਬਲੂ ਭਾਜੀ ਸਾਡੇ ਤਾਰ ਪਾਉਣ ਲੱਗੇ। ਮੈਂ ਕਿਹਾ ਭਾਜੀ ਮਾੜੀ ਤਾਰ ਨਾ ਪਾਈ। ਭਾਜੀ ਕਹਿੰਦੇ ਸ਼ਰੇਆਮ ਭਾਬੀ ਬੇਇੱਜ਼ਤੀ ਕਰਦੀ ਸਾਡੀ।
ਇੱਥੇ ਭਾਵੇਂ ਏਸੀ ਚਲਾ ਲਓ।
ਅੱਛਾ।
ਮੇਰੇ ਲੱਖਾਂ ਸੱਦ ਰਹੇ ਆ।
ਲੱਖਾ ਸਹੀ ਰਹਿੰਦਾ।
ਉਹ ਤਾਂ ਪਤਾ ਨਹੀਂ ਸੁਪਨੇ ਹੀ ਹੋ ਗਿਆ ਆ ਕਿ ਦੇਖਿਆ ਵੀ ਨਹੀਂ ਆ।
ਉਹ ਤਾਂ ਮੁੜ ਕੇ ਮੁਹੱਲੇ ਚ ਨਹੀਂ ਆਏ।
ਨਹੀਂ, ਉਹ ਕੁਛ ਹੋਰ ਕਰਦਾ ਕੰਮ ਹੁਣ।
ਨਹੀਂ ਕਰਦਾ, ਉਹੀ ਆ ਭਰਾਵਾ।
ਹੈਂ?
ਉਹਨੂੰ ਅਹ ਤੁਹਾਨੂੰ ਪਤਾ ਰੇਹੜੀ ਵੀ ਲਾਈ ਹੁਣ ਕੁਲਫੀਆਂ ਦੀ।
ਭਾਈ ਨੂੰ ਕਿਹੜਾ ਪਤਾ।
ਨਾਲੇ ਤੁਹਾਡੀ ਤਾਰ ਨਾਲੋਂ ਸਾਡੀ ਤਾਰ ਮੋਟੀ ਆ।
ਨਹੀਂ ਪਤਾ।
ਭਾਜੀ ਦੇਖ ਲਓ, ਨਾਲ ਲੱਗਦਾ ਹੀ। ਹੂੰ।
ਬਾਹਰ ਜਾਂਦੀ ਹੈ।
ਪਾ ਦੀ ਪਾਣੀ ਦੀ।
ਗੱਲ ਸੁਣ, ਗੱਲ ਸੁਣ,
ਹੈਂ?
ਦੁਕਾਨ ਲੱਗ ਆਉਣਾ।
ਪਾਣੀ ਵਿੱਚ ਬੋਲਦਾ, ਬਾਜਾਂ ਮਾਰਦਾ।
ਹੂੰ ਹਾਂ, ਤੇ ਤੂੰ ਕੈਮਰਾ ਤੇ ਰੱਖ ਦਿਖਾਉਂਦੀ ਬਸ।
ਬੜੀ ਫਾਸਟ ਸਰਵਿਸ ਆ ਤੁਹਾਡੀ, ਮਿੰਟਾਂ ਮਿੰਟ ਹੀ ਫੋਨ ਕੀਤਾ, ਫਿਲਟਰ ਵਾਲੇ ਆ ਗਏ।
ਭਾਈ ਦੀ ਚੱਲਦੀ ਆ। ਭਾਈ ਦੀ ਕਰਨਾ ਬਹੁਤ ਭਾਈ ਦੀ ਇੰਨਾ ਨਹੀਂ ਮੋਟਾ ਜਾਣਾ ਥੋੜਾ।
ਦੇਖੀ, ਇੰਨੀ ਇੰਨੀ ਕੁ ਬੜੀ ਆ।
ਇੰਨੀ ਫਾਸਟ ਸਰਵਿਸ ਆ ਤੁਹਾਡੀ।
ਨਹੀਂ, ਇਹ ਪਹੁੰਚ ਜਾਂਦੇ ਆ, ਅਸੀਂ ਜਾਈਏ ਤਾਂ ਪਹੁੰਚ ਜਾਂਦੇ ਸੀ। ਹੁਣ ਇਹਨਾਂ ਨਿਸ਼ਾਨੀ ਲਾ ਲਵਾਂ।
ਅੰਮ੍ਰਿਤ ਤੂੰ ਚੱਲ ਜਾਣਾ ਅੰਦਰ, ਦੇਖ ਲਾ।
ਉਹ ਵੀ ਗਿੱਲਾ ਨਾ।
ਚਲੋ ਜੀ, ਤਾਰ ਗਈ ਜੁੜ, ਜੋੜ ਦਿੱਤੀ ਹੈ ਭਾਜੀ ਹੁਣੀ। ਹੁਣ ਆ ਜਿਹੜੀ ਰਹਿ ਗਈ ਹੈ, ਥੋੜਾ ਜਿਹਾ ਟੋਟਾ ਸੀਗਾ। ਤੇ ਉਹ ਦੇਖੋ ਕਿੱਦਾਂ ਕੰਨ ਲਾ ਕੇ ਪਾਣੀ ਸੁਣਦੇ ਆ।
ਇਹਦਾ ਮਤਲਬ ਪਾਣੀ ਤੀਹ ਫੁੱਟ ਤੇ ਹੀ ਹੈ ਨਾ? ਤੀਹ ਫੁੱਟ ਤੇ ਪਿਆ ਭਾਜੀ।
ਹਾਂਜੀ।
ਭਾਈ ਸਾਡੇ ਪਾਣੀ ਇੰਨੇ ਉੱਤੇ ਹੈਗੇ ਆ ਤੀਹ ਫੁੱਟ ਤੇ। ਉਹ ਸਾਡੇ ਉਧਰ ਭੁੰਗਿਆਂ ਨੂੰ ਚਲ ਜਾਓ, ਉਧਰ ਪਾਣੀ ਬੜੇ ਨੀਵੇਂ ਆ।
ਉਹ
ਜਗ੍ਹਾ ਜਗ੍ਹਾ ਦਾ ਫਰਕ ਗਾ, ਇੱਧਰ ਤਾਂ ਜਾਈ ਜਾ ਜਲੰਧਰ, ਨਕੋਦਰ, ਨਕੋਦਰ ਬਹੁਤ ਜ਼ਿਆਦਾ ਥੱਲੇ ਆ।
ਅੱਛਾ।
ਹਾਂਜੀ।
ਅਤੇ ਆ ਸਾਡੇ
ਫਿਲਟਰ ਦੇਖਣਾ ਸੀਗਾ।
ਪਿਆ ਨਹੀਂ ਰੋਹਿਤ, ਉਹਦੇ ਘਰ ਬੰਦੇ ਭੇਜਤੇ ਅਸੀਂ ਬੋਰ ਕਰਨ।
ਹਾਂ
ਉਹ ਜਿਹਦਾ ਨਿਸ਼ਾਨੀ ਨਹੀਂ ਲਾਉਂਦੇ, ਜਿੱਦਾਂ ਉਹਨਾਂ ਦੇ ਇਦਾਂ ਸ਼ੈੱਡ ਸੀਗੀ, ਮਤਲਬ ਕਿ ਸ਼ਾਇਦ ਜਿੱਦਾਂ ਉਹ ਤੁਹਾਡੇ ਬਰਾਂਡਾ ਹੀ ਆ, ਇਦਾਂ ਬੋਰ ਕਰਨਾ ਸੀ ਤਾਂ ਬੰਦੇ ਨੇ ਨਾ ਨਿਸ਼ਾਨੀ ਲਾਈ ਹੁੰਦੀ ਬੋਕੀ ਜਿੱਥੇ ਰੱਖਦੇ ਨਾ, ਉਹਨੇ ਚੱਕ ਕੇ ਕੰਧ ਨਾਲ ਰੱਖਤੀ।
ਹਾਂ ਹੂੰ।
ਉਹ ਕੰਧ ਵਾਲੇ ਨੇ ਚੱਕ ਕੇ ਦੂਜੀ ਸਾਈਡ ਰੱਖਤੀ ਤੇ ਉਹ ਬੰਦਾ ਕੰਧ ਵਾਲੀ ਸਾਈਡ ਤੋੜਨ ਲੱਗ ਪਿਆ। ਉਹ ਕਹਿੰਦਾ ਬਾਹਰ ਹੋ ਗਿਆ, ਕਹਿੰਦਾ ਕੀ ਕਰੀ ਜਾਂਦਾ? ਕਹਿੰਦਾ ਤੁਸੀਂ ਨਿਸ਼ਾਨ ਲਾਇਆ। ਕਹਿੰਦਾ ਸਰ ਪੈਪ ਕਿੱਥੇ ਲਾਉਣੀ ਆ, ਕੰਧ ਦੇ ਵਿੱਚ। ਬੜਾ ਹਾਸਾ ਪਿਆ ਉੱਤੇ। ਮੈਂ ਕਿਹਾ ਤੇਰਾ ਵੀ ਸਰਿਆ ਪਿਆ। ਇਹਦੇ ਬਰਾਬਰ ਹੀ ਕੱਟ ਕੇ ਤਾਂ ਕੱਲੀ ਕੱਲੀ ਕਰ ਲਾ।
ਚਲੋ ਅੰਦਰ ਦੇਖਦੇ ਹਾਂ ਹੁਣ ਮਿਸਤਰੀ ਕੀ ਕਰਦੇ ਆ।
ਕਹਿੰਦਾ ਤਾਂ ਸਹੀ ਹੈ।
ਕਿ- ਕਿਹੜੇ ਭਾਜੀ ਰੋਲ ਉਹ ਉਹ ਜਿਹੜੇ ਸਾਈਡ ਤੇ ਹੁੰਦੇ ਆ, ਉਹ ਸਹੀ ਆ?
ਹਾਂਜੀ ਹਾਂਜੀ ਹਾਂਜੀ, ਆ ਸਹੀ ਆ।
ਹਾਂ ਤਾਂ ਸਹੀ ਹੈਗੇ ਆ। ਇਹ ਫਿਲਟਰ ਹੀ ਸਾਫ਼ ਕਰਦਾ ਹੀ ਨਹੀਂ ਫਿਰ, ਇਹਦਾ ਮਤਲਬ ਕੰਮ ਹੀ ਨਹੀਂ ਕਰਦਾ ਹੋਣਾ, ਤਾਂ ਹੀ ਆ ਫਿਰ, ਤਾਂ ਹੀ ਨਹੀਂ ਫਿਲਟਰ ਹੋ ਕੇ ਪਾਣੀ ਆਉਂਦੇ ਆ।
ਹਾਂਜੀ।
ਹੂੰ। ਹਾਂ, ਕੱਲ ਦੇ ਅਸੀਂ ਆਪ ਬੜੇ ਪਰੇਸ਼ਾਨ ਹੋਏ, ਪਾਣੀ ਸਾਡੀ ਮੋਟਰ ਖਰਾਬ ਹੋ ਗਈ ਹੈ।
ਖੜਾ ਨਾ ਸੀ ਉਹ।
ਇਹ ਸਾਡਾ ਜਿਹੜਾ ਆਰ ਓ ਆ ਨਾ, ਇਹ ਹੋਇਆ ਹੈਗਾ ਖਰਾਬ, ਤੇ ਇਹ ਭਾਜੀ ਹੁਣੀ ਆਏ ਹੈਗੇ ਠੀਕ ਕਰਨ। ਖਰਾਬ ਕਰਦਾ ਯਾਨੀ ਕਿ ਟੀ ਡੀ ਐਸ ਬਹੁਤ ਜ਼ਿਆਦਾ ਹੈਗਾ, ਘੱਟ ਨਹੀਂ ਹੈਗਾ, ਨੋਰਮਲ ਪਾਣੀ ਦੇਣ ਦਿਆ ਹੈਗਾ, ਕੱਢਣ ਦਿਆ ਹੈਗਾ, ਤੇ ਇਸ ਕਰਕੇ ਚਲੋ ਹੁਣ ਇਹ ਕਰਦੇ ਆ। ਤੇ ਇੱਧਰ ਸਾਡੀ ਮੋਟਰ ਪੈ ਗਈ ਹੈਗੀ, ਪੈ ਗਈ ਆ, ਭਾਜੀ ਉਹਨਾਂ ਨੇ ਕਰ ਦਿੱਤੀ ਹੈਗੀ ਫਿੱਟ।
ਬੰਦ ਕਰਦਾ ਮੈਂ, ਇਧਰੋਂ ਪਾਣੀ ਘੱਟ ਹੀ ਹੋਣਾ। ਇਹ ਕਾਲੇ ਪਾਣੀ ਦੀ ਜੇਲ੍ਹ ਆਈ, ਪਰ ਇਹਦਾ ਪ੍ਰੈਸ਼ਰ ਘੱਟ ਲੱਗਣ ਦਿਆ ਮੈਨੂੰ ਯਾਰ।
ਇਹ ਉਧਰ ਨਹੀਂ ਚੱਲਦਾ, ਦੋਨੇ ਦਰਵਾਜ਼ੇ ਤੇ ਚੱਲਣ ਡਿਆ। ਕਿੰਨਾ ਵੇ?
ਸਾਡੇ ਖਰਚੇ ਤੇ ਖਰਚੇ ਚੜੇ ਆ। ਫਿਲਟਰ ਸਾਡਾ ਖਰਾਬ ਹੋ ਗਿਆ, ਪਹਿਲਾਂ ਮੋਟਰ ਖਰਾਬ ਹੋਈ ਸੀ, ਹੁਣ ਫਿਲਟਰ ਖਰਾਬ ਹੋ ਗਿਆ ਤੇ ਪੰਪ ਖਰਾਬ ਹੋ ਗਿਆ। ਤੇ ਪੈਪ ਲੈ ਕੇ ਆਏ ਨਵਾਂ, ਹੁਣ ਵਿਹੜਾ ਧੋਣਾ ਪੈਣਾ ਸਾਰਾ, ਕਿਉਂਕਿ ਇਹਨੂੰ ਮੋਟਰ ਕਰਕੇ ਤੇ ਖੁਲਾਰਾ ਕਿੰਨਾ ਪੈ ਗਿਆ। ਪੈਪ ਵੀ ਸਾਡਾ ਖਰਾਬ ਹੋ ਗਿਆ ਤੇ ਆਹ ਪੈਪ ਲੈ ਕੇ ਆਏ ਹੁਣ ਨਵਾਂ, ਇਹ ਲਾਉਂਦੇ ਤੇ ਵਿਹੜਾ ਧੋਂਦੇ ਆ ਹੁਣ। ਫਿਰ ਦਾ ਲਾਇਆ ਮੈਨੂੰ ਵੀ ਇਹਨੇ ਸਾਰੇ ਦਰਵਾਜ਼ੇ ਦਰਵਾਜ਼ੇ ਧੋ ਸੁੱਟੇ, ਇਹ ਫੁੱਲ ਜਾਣੇ ਇਹਨੂੰ, ਇਹ
ਐਵੇਂ ਕੋਲ ਜਾਣੇ ਆ, ਧੁੱਪ ਬਥੇਰੀ ਪੈਂਦੀ ਆ।
ਧੁੱਪ ਕੇ ਧੁੱਪ ਹੀ ਹੋ ਕੇ ਫੁੱਲਣੇ ਆ।
ਘੱਟਾ ਹੀ ਬਹੁਤ ਆ ਯਾਰ, ਘੱਟਾ ਬਹੁਤ ਆ।
ਕਿੱਦਾਂ ਅੱਜ ਮੈਂ ਮੈਂ ਥੱਕ ਗਿਆ ਅੱਜ, ਬਸ ਮੇਰੀ ਬੱਸ ਅੱਜ।
ਦੇਖੋ ਜੀ, ਜਿਹੜਾ ਕੰਮ ਹੋ ਜਾਵੇ ਉਹ ਵਧੀਆ ਹੀ ਆ। ਮੈਂ ਪਤਾ ਕੀ ਹੋਇਆ ਅੱਜ,
ਆਹ ਦੇਖੋ ਫੋਨ ਨੂੰ ਭਾਵੇਂ ਪਾਣੀ ਚ ਪਾ ਦੋ, ਕੁਛ ਨਹੀਂ ਹੁੰਦਾ ਇਹਨੂੰ।
ਉਹ ਨਾ ਹੱਦ ਹੋ ਗਈ ਆ।
ਕੀ ਆ ਪੈਪ ਲਿਆਣਾ ਪੈ ਗਿਆ ਹੈ, ਉਧਰੋਂ ਫਿਲਟਰ ਖਰਾਬ ਹੋ ਗਿਆ ਆ, ਕਰਕੇ ਉਹ ਪੂਰੇ ਹੁੰਦੇ ਨਹੀਂ ਪਏ ਹੈਗੇ ਤਾਂ ਹੋਰ।
ਹੁਣ ਹੁਣ ਫਿਲਟਰ ਨਹੀਂ, ਹੁਣ ਲੋਕੀ ਕਹਿੰਦੇ ਕਿ ਲੋਕੀ ਪੁਰਾਣੇ ਜ਼ਮਾਨੇ 'ਚ ਛੱਪੜ ਦਾ ਪਾਣੀ ਪੀਂਦੇ ਹੁੰਦੇ ਸੀਗੇ, ਤੇ ਹੁਣ ਕਹਿੰਦੇ ਖਰਚੇ ਅਸੀਂ ਆਪ ਹੀ ਬਣਾਏ ਆ ਆਪਣੇ ਫਿਲਟਰਾਂ ਦੇ, ਫਲਾਨਾ ਢਿਮਕੜਾ।
ਹੂੰ ਇਹ ਕੀ ਹੁੰਦਾ?
ਮੈਂ ਤਾਂ ਬਸ ਘੜਾ ਲੈ ਆਉਣਾ ਪੰਜ ਸੌ ਵਾਲਾ ਇੱਕ, ਹੁਣ ਜਿਹੜਾ ਦਸ ਵੀਹ ਲੀਟਰ ਦਾ, ਉਹ ਲਿਆ ਕੇ ਚੁੱਪ ਕਰਕੇ ਰੱਖ ਦੇਣਾ। ਮੋਟਰ ਦਾ ਪਾਣੀ ਸਵੇਰੇ ਭਰੋ ਤੇ ਪੀਓ, ਬਸ ਗੱਲ ਖਤਮ, ਕੋਈ ਫਿਲਟਰ ਸ਼ਿਲਟਰ ਨਹੀਂ। ਨਹੀਂ ਹਟਦੀ ਅੱਜ ਇਹ 'ਚ, ਅੱਜ ਕੰਮ ਵਾਲੀ ਦੇਵੀ ਆ ਗਈ ਅੱਜ, ਅੱਜ ਨਹੀਂ ਬਖਸ਼ਦੀ ਅੱਜ ਇਹ ਲੱਗੀ ਆ ਦੁੱਖ। ਬਾਅਦ 'ਚ ਹੁਣ ਮੈਂ ਤਾਂ ਥੱਕ ਗਿਆ ਬਸ, ਮੈਂ ਤਾਂ ਨਹਾ ਕੇ ਲੰਮਾ ਪੈਣਾ। ਬਾਅਦ 'ਚ ਇਹਨੇ ਕਹਿਣਾ ਮੇਰੇ ਗੋਡੇ ਦੁਖਦੇ ਆ, ਮੇਰਾ ਲੱਕ ਦੁਖਦਾ ਆ, ਮੇਰਾ ਲੱਕ ਅੜ ਗਿਆ ਆ, ਝਾੜੂ ਪੋਚਾ ਰਹਿਣ ਦੇ ਹੁਣ।
ਮੈਂ ਝਾੜੂ ਪੋਚਾ ਕਿਉਂ?
ਸਤਿ ਸ੍ਰੀ ਅਕਾਲ। ਮੈਂ ਇਹਨੂੰ ਨਾ ਕਮੀ ਹੁਣ ਕੁਛ ਵੀ ਕੱਖ ਨਹੀਂ ਕਰਨਾ ਮੈਂ ਹੁਣ, ਵਾਹ ਹੋ ਗਿਆ,
ਪੈਪ ਇਕੱਠੇ ਕਰੋ,
ਕੱਖ ਨਹੀਂ ਪੈਰ ਇਕੱਠਾ ਇਕੱਠਾ ਕਰਨਾ ਮੈਂ। ਪਾਣੀ ਉਹ ਤੱਕ ਚੱਲ ਗਿਆ, ਮਿੱਠੀ ਦੇ ਘਰ ਤੱਕ ਚੱਲ ਗਿਆ। ਮਿੱਠੀ ਦੀ ਵਹੁਟੀ ਨੇ ਕਹਿਣਾ ਮੈਂ ਤਾਂ ਗੱਡੀ 'ਚ ਬਹਿਣਾ ਸੀਗਾ, ਮੇਰਾ ਪਾਣੀ ਸੂਟ ਚਿੱਕੜ ਨਾਲ ਲਿਬੜ ਗਿਆ।
ਪਾਣੀ ਜਾਂਦਾ ਵੀ ਐ ਨੂੰ।
ਅੱਜ ਕੰਮ ਇੰਨਾ ਸੀਗੇ ਤੇ ਅੱਜ ਜਿਹੜੇ ਪੋਚੇ ਆ ਸਾਡੇ ਦੋ ਵਜੇ ਲੱਗਣ ਦਾ ਆ, ਦੋ ਵਜੇ ਪੋਚੇ ਮੈਂ ਕਹਿੰਦਾ ਰਹਿਣ ਹੀ ਦੇਣੇ ਸੀਗੇ, ਅੱਠ ਕੁ ਵੱਜਣ ਦੇਣੇ ਸੀ, ਅਜੇ ਤੱਕ ਹੋਰ ਕੰਮ ਕਰ ਲੈਣੇ ਸੀ ਆਪਾਂ ਥੋੜ੍ਹਾ ਜਿਹਾ। ਮੈਂ ਤਾਂ ਬਹਿ ਗਿਆ ਰਜਾਈ 'ਚ ਆਰਾਮ ਨਾਲ ਤੇ ਮੇਰੀਆਂ ਲੱਤਾਂ ਗਈਆਂ ਫੁੱਲ, ਤੇ ਮੈਡਮ ਹੁਣ ਦੀ ਹਿੰਮਤ ਹਜੇ ਤੱਕ ਵੀ ਨਹੀਂ ਹਾਰੀ। ਮੈਡਮ ਕਹਿੰਦੀ ਪੋਚੇ ਮਾਰ ਕੇ ਤੇ ਨਹਾ ਧੋ ਕੇ ਤੇ ਫੇਰ ਲੰਮੀ ਪੈਣਾ ਮੈਂ, ਹਨਾ ਉਹਨੂੰ। ਚਲੋ ਬਹਿ ਦੂਰ ਤੋਂ ਬਹਿ,
ਜਦ ਤੱਕ ਬਹਿਣਾ ਕੀ ਆ, ਜਦ ਤੱਕ ਚਾਰ ਵਜੇ ਤਿੰਨ ਸਾਢੇ ਤਿੰਨ ਹੋ ਹੀ ਜਾਣੇ ਆ ਤਕਰੀਬਨ ਮੇਰੇ ਪੋਚੇ ਲਾਉਂਦੀ ਨੂੰ, ਤਾਂ ਬਾਅਦ ਵਿੱਚ ਚਾਹ ਦਾ ਕੰਮ ਪੈ ਜਾਣਾ ਵਾ, ਚਾਹ ਦਾ, ਰਾਤ ਦੀ ਰੋਟੀ ਦਾ, ਬਹਿਣ ਦਾ ਟਾਈਮ ਕਿੱਦਾਂ?
ਬਾਜ ਘੱਟ ਕਰੋ। ਵੈਸੇ ਲੱਗਦੀ ਤੂੰ ਲੱਗਦੀ ਤੂੰ ਕੰਮ ਵਾਲੀ ਹੈ।
ਤਾਂ ਕੰਮ ਵਾਲੇ ਹੀ ਆ, ਉਹਨਾਂ ਤੇ ਹੀ ਆ ਫਿਰ।
ਲਓ ਜੀ, ਸਾਗ ਦੀਆਂ ਤਿਆਰੀਆਂ ਫੇਰ ਹੋਣ ਲੱਗ ਪਈਆਂ ਅੱਜ, ਤੇ ਮੌਸਮ ਵੀ ਸਾਗ ਵਾਲਾ ਹੀ ਆ।
ਇੱਧਰ ਵੀ ਲੈਂਦੀ ਬਥੇਰਾ ਜਿੰਨਾ ਤੂੰ ਛਾਂਟਣਾ ਛਾਂਟ
ਵੈਸੇ ਅੱਜ ਨਹੀਂ ਬਣਾਉਣਾ ਨਾ ਉਹਨਾਂ ਨੂੰ, ਕੱਲ੍ਹ ਨੂੰ ਬਣਾਵਾਂਗੇ, ਸਵੇਰੇ ਸਵੇਰੇ
ਨਾ ਕੱਲ ਨੂੰ ਬਣਾਵਾਂਗੇ।
ਤੇ ਬਸ ਉਹਦਾ ਸਿਰਫ ਹੁਣ ਧਨੀਆ ਲਿਆਉਣ ਵਾਲਾ।
ਚਾੜਾਂਗੇ। ਤੇ ਹੁਣ ਸਵਾਰਨ ਲੱਗਿਆ ਇਹ।
ਤੇ ਕਿਹੜਾ ਕਿੱਲ?
ਤੁਹਾਡੇ ਕਿੱਲ ਲੱਗਾ ਸੀ ਕੱਲ੍ਹ, ਉਹ ਕਿੱਥੇ ਆ? ਕਿੱਲ ਕੱਲ੍ਹ ਲੱਗਾ ਸੀ,
ਹੈ
ਕੱਲ ਕੇਲਾ ਨਹੀਂ ਲੱਗਾ ਸੀਗਾ ਤੁਹਾਡੇ ਹੁੰਦੇ?
ਦੇਖ ਲਓ।
ਕਿੱਲ?
ਆਹੋ, ਉਹ ਜਦੋਂ ਸੋਫੇ ਤੇ ਬਹਿਣ ਲੱਗੇ ਸੀਗੇ ਉੱਥੇ, ਉਹ ਕੀ ਕਹਿੰਦੇ ਹੁੰਦੇ ਪੀ ਪੀੜੇ ਜੇ ਤੇ
ਲੱਤ ਚੱਕੋ ਦਿਖਾਓ,
ਉਹ ਤਾਂ ਆਇਆ।
ਲੱਤ ਚੱਕੋ। ਆਹੋ, ਉਹ ਇਹ ਨਹੀਂ, ਪਿੰਨੀ ਤੇ ਲੱਗਾ, ਪਿੰਨੀ ਤੇ ਲੱਗਾ ਸੀਗਾ ਪਿੱਛੇ।
ਚੱਕੋ ਦਿਖਾਓ। ਇਹ ਨਹੀਂ, ਚੱਕੋ ਚੱਕੋ ਤੁਹਾਨੂੰ ਪੂਰਾ ਪਜਾਮਾ। ਆਹ ਦੇਖੋ
ਮੈਂ ਕੀਤਾ ਹੀ ਨਾਲੇ ਡੈਡੀ ਇੱਧਰ ਨੂੰ ਆ ਜਾ ਘੁੰਮ ਕੇ, ਨਾਲੇ ਜ਼ਿਆਦਾ ਨਹੀਂ
ਨਨੂ, ਦੇਖੀ ਮਾੜਾ ਯਾਰ, ਜ਼ਿਆਦਾ ਹੀ ਆ।
ਇੱਥੇ ਉਹ ਕਰ ਦੁਖਦਾ ਤੇ ਨਹੀਂ ਡੈਡੀ?
ਨਾ ਨਾ, ਇਹ ਤਾਂ ਕੋਈ ਠੀਕ ਆ।
ਠੀਕ ਹੋ ਗਿਆ? ਡੈਡੀ ਸਾਡੇ ਦਿੱਤਾ ਵੀ ਨਹੀਂ ਹੈਗਾ।
ਸ਼ੂਗਰ ਹੈ ਨਹੀਂ ਮੈਨੂੰ ਇਸ ਕਰਕੇ।
ਖਾਧੀ ਪੀਤੀ ਸੀ। ਦੇ ਦੇ ਦੇਖਦਾ ਮੇਰੇ ਵੱਲ ਵੀ ਮੈਂ ਕੋਈ ਝੂਠ ਬੋਲਦੀ ਆ,
ਨਾ ਜੀ
ਇਹ ਗੱਲ
ਮੈਂ ਕੋਈ ਤੋਨੇ ਆ।
ਨਾ ਜੀ। ਤੇ ਮੈਡਮ ਹੁਣੇ ਸਾਗ ਦੀ ਤਿਆਰੀ ਕਰਦੇ ਆ। ਨਿਆਣੇ ਸਾਡੇ ਅੱਜ ਸੌਂ ਗਏ, ਟਿਊਸ਼ਨ ਤੇ ਭੇਜਣਾ ਸੀ ਉਹਨਾਂ ਨੂੰ, ਕਹਿੰਦੇ ਮੈਨੂੰ ਨੀਂਦ ਆਉਂਦੀ ਨੀਂਦ। ਆਹ ਦੇਖ ਲੈ ਨੰਨੂ, ਇੱਦਾਂ ਝੂਠ ਬੋਲਦਾ, ਆਹ ਦੇਖ ਲੈ।
ਯਾਰ ਹੁਣ ਜਾ ਕੇ ਉੱਠਿਆ।
ਆਹੋ, ਸਾਢੇ ਪੰਜ ਵਜੇ ਛੱਡਾਂ ਮੈਂ ਇਹਨੂੰ, ਨਹੀਂ ਤਾਂ ਚੱਲ ਚੱਲ। ਸਾਗ ਸਵਾਰ ਕੇ ਤੇ ਤੁਸੀਂ ਹੁਣ ਕੱਟਣ ਲੱਗੇ ਬਤਾਊਂ।
ਉਹ ਧੋ ਲਿਆ ਮੈਂ ਕਿਹਾ ਮਾੜਾ ਮੋਟਾ।
ਮੈਂ ਆਪਕੋ ਬਤਾਊਂ ਬਤਾਊਂ ਇਹ ਬਤਾਊਂ।
ਹੂੰ ਹੂੰ ਫਰਿੱਜ 'ਚ ਪਏ ਸੀਗੇ ਨਾ ਥੋੜ੍ਹੇ ਜਿਹੇ
ਹੁਣ ਮੈਡਮ ਹੁਣੇ ਫਰਾਈ ਕਰਕੇ ਬਤਾਊਂ ਬਣਾਉਣਗੇ। ਸਾਗ ਸਵੇਰ ਵਾਸਤੇ ਸਵਾਰਿਆ ਤੇ ਸਵੇਰੇ ਜਿਹੜਾ ਬਲੌਗ ਆਊਗਾ ਸਾਗ ਦੀ ਰੈਸਪੀ ਵਾਲਾ ਆਊਗਾ। ਵਧੀਆ ਕਰਕੇ ਬਣਾਉਣਾ ਉਹਨਾਂ ਨੂੰ, ਜਿਹੜੇ ਸਾਡੇ ਸਬਸਕ੍ਰਾਈਬਰ ਉਹਨਾਂ ਦੇ ਮੂੰਹ 'ਚ ਪਾਣੀ ਆਉਣਾ ਚਾਹੀਦਾ, ਠੀਕ ਆ?
ਹੂੰ ਹੂੰ ਉਹ ਮੇਰੇ ਆਉਂਦਾ ਹੀ ਆਉਂਦਾ ਆ।
ਹੈਂ ਹੈਂ
ਉਧਰ ਡੈਡੀ ਕਹਿੰਦੇ ਆ, ਕਹਿੰਦੇ ਸਾਗ ਅਮਰ ਜੀ ਵਧੀਆ ਬਣਨਾ ਚਾਹੀਦਾ। ਮੈਂ ਕਿਹਾ ਕੀ ਗੱਲ ਅੱਗੇ ਮਾੜਾ, ਮੈਂ ਕਿਹਾ ਅੱਗੇ ਤੁਹਾਨੂੰ ਲੱਗਦਾ ਕਿ ਅੱਗੇ ਮਾੜਾ ਬਣਦਾ ਸਾਗ?
ਤੁਹਾਨੂੰ ਕਿੰਨੀ ਵਾਰੀ ਕਿਹਾ ਥੋੜ੍ਹਾ ਉੱਚੀ ਬੋਲੀਦਾ ਹੁੰਦਾ।
ਕਹਿੰਦੇ ਨਹੀਂ, ਮੈਂ ਤਾਂ ਫਿਰ ਵੀ ਦੱਸਦਾ ਤੈਨੂੰ। ਸਾਗ ਕਿਉਂਕਿ ਖਾਦੇ ਨੂੰ ਕਾਫੀ ਟਾਈਮ ਦਿਨ ਹੋ ਗਏ ਆ, ਕਾਫੀ ਛੇ ਮਹੀਨੇ, ਦੋ ਮਹੀਨੇ ਕਹਿ ਲਓ ਵੀ ਅਸੀਂ ਬਣਾਇਆ ਨਹੀਂ ਹੈ, ਤੇ ਕੱਲ੍ਹ ਅਸੀਂ ਬਣਾਵਾਂਗੇ ਸਾਗ ਐ ਨਾਰੀ ਲਾ ਕੇ, ਕਿਉਂਕਿ ਮੈਨੂੰ ਵੀ ਇੰਨਾ ਖਾਣ ਤੇ ਮੂੰਹ 'ਚ ਉਹਦੇ ਪਾਣੀ ਆਈ ਜਾਂਦਾ।
ਸਾਗ।
ਕੱਲ੍ਹ ਸਵੇਰੇ ਹੀ ਚਾੜ ਦੇਣਾ ਆਪਾਂ ਸਾਗ, ਪਰ ਬੱਚਿਆਂ ਨੂੰ ਤੋਰ ਕੇ ਥੋੜ੍ਹਾ ਰੋਟੀ ਪਾਣੀ ਦਾ ਕੰਮ ਨਿਬੇੜ ਕੇ ਤੇ ਫਿਰ ਚਾੜਾਂਗੇ, ਕਿਉਂਕਿ ਹੁਣ ਧੋ ਧੋਈ ਦਾ ਕੰਮ ਮੁੱਕ ਗਿਆ ਚੁਗਣ ਚੁਗਾਉਣ ਦਾ।
ਹੂੰ ਸਾਗ ਚਾੜਾਂਗੇ। ਹੂੰ ਤੇ ਬਾਕੀ ਸਾਡੇ ਨਿਆਣੇ ਉੱਧਰ ਬੈਠਾ ਆ ਮਹਿਰਾਜ, ਆ ਵੀ ਸਾਡਾ ਖਰੇ ਸੁੱਤਾ ਆ। ਇਹਨੇ ਅੱਜ ਸੌਣ ਦਾ ਬਹਾਨਾ ਪਾ ਲਿਆ ਤੇ ਟਿਊਸ਼ਨ ਤੋਂ ਛੁੱਟੀ ਕਰ ਲਈ ਇਹਨੇ। ਬੜੇ ਖਰਾਬ ਨੇ ਬੰਦੇ, ਉਹਦੇ ਉੱਠ ਕੇ ਬਹਿ ਗਿਆ ਹੁਣ ਉਹ ਵੀ। ਸੌਂ ਲਿਆ? ਨੀਨੀ ਖਤਮ ਹੋ ਗਈ? ਹੁਣ ਫੇਰ ਪੜ੍ਹੀਏ? ਹੈਂ, ਪਾਣੀ ਪੀਣਾ? ਪਾਣੀ ਦੇ ਰੱਜੂ।
ਮੈਨੂੰ ਭੁੱਖ ਲੱਗੀ।
ਚਲੋ, ਸਾਡਾ ਫਿਲਟਰ ਵੀ ਸਾ ਤੁਹਾਨੂੰ ਦੱਸਿਆ ਜਿੱਦਾਂ ਖਰਾਬ ਹੋ ਗਿਆ ਤੇ ਹੁਣ ਮੋਟਰ ਦਾ ਹੀ ਪਾਣੀ ਪੀਵਾਂਗੇ ਹੁਣ ਆਪਾਂ।
ਆ ਕੈਨੀ ਭਰ ਲਿਆਓ ਮੋਟਰ ਚਲਾ ਕੇ।
ਹੈਲੋ ਜੀ।
ਇਹਨਾਂ ਦਮਾਲਾ ਕੰਪੀਟੀਸ਼ਨ ਸ਼ੁਰੂ ਹੋ ਗਿਆ ਹੁਣ ਇਹਨਾਂ ਦਾ, ਦੇਖਦੇ ਸਭ ਤੋਂ ਤੇਜ਼ ਕੌਣ ਬਣਦਾ। ਮੈਡਮ ਹੁਣੇ ਫੋਨ ਦੇਖੀ ਜਾਂਦੇ ਆ। ਪ੍ਰਸ਼ਾਦਾ ਪਾਣੀ ਛਕ ਲਿਆ ਆ, ਮੈਂ ਵੀ ਛਕ ਲਿਆ, ਡੈਡੀ ਨੇ ਵੀ ਛਕ ਲਿਆ ਆ। ਬਸ ਹੁਣ ਬੈਠੇ ਆ ਆਪਾਂ।
ਚਲੋ, ਇਹਦੇ ਨਾਲ ਹੀ ਸਾਡੇ ਅੱਜ ਦੇ ਬਲੌਗ ਦੀ ਸਮਾਪਤੀ ਹੈ। ਜੇ ਤੁਹਾਨੂੰ ਸਾਡਾ ਇਹ ਬਲੌਗ ਵਧੀਆ ਲੱਗਾ ਹੈਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਜ਼ਰੂਰ ਜ਼ਰੂਰ ਕਰਿਆ ਕਰੋ।
ਕਹਿਣ ਲੱਗੇ, ਕਹਿੰਦੇ ਜੇ ਸਾਨੂੰ ਸਾਨੂੰ ਸਾਡਾ ਵਲੋਗ, ਸਾਨੂੰ ਸਾਡਾ ਵਲੋਗ, ਦੋਵੇਂ ਬੌਂਦਲ ਕੇ ਦੋਵੇਂ ਜਣੇ ਇਹ।
ਜੇ ਜੇ ਤੁਹਾਨੂੰ ਸਾਡਾ ਇਹ ਬਲੌਗ ਚੰਗਾ ਲੱਗੇ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ।
ਇੱਕ ਲੱਖ ਵਾਈ ਇੱਕ ਇੱਕ ਲੱਖ ਲਾਈਕ ਚਾਹੀਦੇ।
ਹਾਂਜੀ ਹਾਂਜੀ,
ਇੱਕ ਨਹੀਂ ਨਹੀਂ ਇੱਕ ਮਿਲੀਅਨ ਲਾਈਕ ਚਾਹੀਦੇ।
ਪਲੀਜ਼ ਸਾਡੀ ਸਪੋਰਟ ਕਰਿਓ ਤਾਂ ਇੱਕ ਮਿਲੀਅਨ ਲਾਈਕ ਜ਼ਰੂਰ, ਇੱਕ ਮਿਲੀਅਨ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼।
ਨਹੀਂ ਤਾਂ ਆਪਾਂ ਵਲੋਗ ਨਹੀਂ ਬਣਾਉਣਾ ਕਰਨਾ।
ਤੇ ਇਹਦੇ ਨਾਲ ਹੀ ਅੱਜ ਦੀ ਸਾਡੇ ਬਲੌਗ ਦੀ ਸਮਾਪਤੀ। ਹੈਲੋ, ਸਤਿ ਸ਼੍ਰੀ ਅਕਾਲ, ਬਾਏ ਬਾਏ।
ਨਹੀਂ ਯਾਰ, ਨਹੀਂ ਸਾਡਾ ਕੰਪੀਟੀਸ਼ਨ।